ਵਿਰਸਾ ਸਿੰਘ ਵਲਟੋਹਾ ਲੰਘੇ ਦਿਨੀਂ ਪ੍ਰੈਸ ਕਾਨਫਰੰਸ ਕਰਦੇ ਨੇ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਮੁੱਦੇ ਦੇ ਉੱਤੇ ਬੇਹੱਦ ਸਵਾਲ ਜਿਹੜੇ ਨੇ ਉਹ ਖੜ੍ਹੇ ਕਰ ਦਿੰਦੇ ਨੇ, ਸਗੋਂ ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨਾਂ ਦਾ ਜਵਾਬ ਵੀ ਦਿੰਦੇ ਨੇ। ਪਰ ਇਹਦੇ ਨਾਲ ਨਾਲ ਹੁਣ ਵੱਖਰੇ ਕਿਸਮ ਦੇ ਸਵਾਲ ਖੜ੍ਹੇ ਹੋਣ ਲੱਗ ਗਏ ਨੇ ਕਿ ਕੀ ਇਹ ਦੋਵੇਂ ਚੀਜ਼ਾਂ ਜਾਂ ਇਹ ਦੋਵੇਂ ਕਿਸਮ ਦੇ ਬਿਆਨ ਜਿਹੜੇ ਨੇ ਇਹ Pre Planned ਨੇ। ਇਹਦਾ ਇੱਕ ਕਾਰਨ ਇਹ ਦੱਸਿਆ ਜਾ ਰਿਹਾ ਹੈ ਜਾਂ ਸਮਝਿਆ ਜਾ ਰਿਹਾ ਹੈ ਕਿ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਸਾਈਮਲਟੇਨੀਅਸਲੀ ਹੋ ਰਹੀਆਂ ਨੇ ਔਰ ਮੀਡੀਆ ਦਾ ਕੇਂਦਰ ਜਿਹੜਾ ਇੱਥੇ ਆ ਕੇ ਖੜ੍ਹ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੀ ਬੋਲਿਆ, ਵਿਰਸਾ ਸਿੰਘ ਵਲਟੋਹਾ ਨੇ ਕੀ ਜਵਾਬ ਦਿੱਤਾ, ਤੇ ਵਿਰਸਾ ਸਿੰਘ ਵਲਟੋਹਾ ਹੁਣ ਜੋ ਬੋਲੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਉਹਦਾ ਕੀ ਜਵਾਬ ਦੇਣਗੇ, ਦੇਣਗੇ ਕਿ ਨਹੀਂ ਦੇਣਗੇ। ਇਹਦੇ ਦਰਮਿਆਨ 2 ਦਸੰਬਰ ਵਾਲਾ ਫੈਸਲਾ ਕਿੱਥੇ ਹੈ, ਸਵਾਲ ਉਹ ਖੜ੍ਹਾ ਹੋ ਰਿਹਾ ਹੈ। 2 ਦਸੰਬਰ ਵਾਲਾ ਫੈਸਲਾ ਕਿੱਥੇ ਸਟੈਂਡ ਕਰਦਾ ਹੈ, ਇਹ ਸਵਾਲ ਖੜ੍ਹਾ ਹੋ ਰਿਹਾ। 2 ਦਸੰਬਰ ਵਾਲੇ ਫੈਸਲੇ ਦੇ ਉੱਤੇ ਕੀ ਕੁਝ ਕੀਤਾ ਜਾਵੇਗਾ ਕਿ ਨਹੀਂ ਕੀਤਾ ਜਾਵੇਗਾ, ਸਵਾਲ ਅਜੇ ਵੀ ਉੱਥੇ ਹੀ ਖੜ੍ਹਾ ਆ। ਪਰ ਇਹਦੇ ਦਰਮਿਆਨ ਇਸ ਸਵਾਲ ਦਾ ਉੱਤਰ ਲੱਭਣ ਦੀ ਥਾਂ ਦੇ ਉੱਤੇ ਹੁਣ ਚਰਚਾ ਇਹ ਛਿੜ ਗਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਸੇ ਸਮਾਗਮ ਵਿੱਚ ਜਾ ਕੇ ਕੀ ਬੋਲਿਆ, ਸੁਖਬੀਰ ਸਿੰਘ ਬਾਦਲ ਬਾਰੇ ਕੀ ਬੋਲਿਆ, ਅਕਾਲੀ ਦਲ ਬਾਰੇ ਕੀ ਬੋਲਿਆ, ਵਿਰਸਾ ਸਿੰਘ ਵਲਟੋਹਾ ਬਾਰੇ ਕੀ ਬੋਲਿਆ, ਆਪਣੇ ਉੱਤੇ ਲੱਗੇ ਇਲਜ਼ਾਮਾਂ ਬਾਰੇ ਕੀ ਬੋਲਿਆ, 3 ਮੈਂਬਰੀ ਕਮੇਟੀ ਬਾਰੇ ਕੀ ਬੋਲਿਆ। ਤੇ ਉਸ ਤੋਂ ਬਾਅਦ ਹੁਣ ਇਸ ਬੋਲੀ ਹੋਈ ਚੀਜ਼ ਦਾ ਜਵਾਬ ਜਿਹੜਾ ਉਹ ਵਿਰਸਾ ਸਿੰਘ ਵਲਟੋਹਾ ਕੀ ਦੇਣਗੇ, ਤੇ ਜੋ ਵਿਰਸਾ ਸਿੰਘ ਵਲਟੋਹਾ ਨੇ ਬੋਲਿਆ ਉਹਦੇ ਜਵਾਬ ਦੇ ਤੌਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਕੀ ਬੋਲਣਗੇ। ਹੁਣ ਚਰਚਾਵਾਂ ਇਹ ਚੱਲ ਪਈਆਂ ਨੇ, ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨਾਂ ਦੇ ਉੱਤੇ ਚਰਚਾਵਾਂ ਹੋਣ ਲੱਗ ਗਈਆਂ ਨੇ। ਜ਼ਰੂਰ ਸਮਝਿਆ ਜਾ ਸਕਦਾ ਕਿ ਉਹ ਪੋਲੀਟਿਸਾਈਜ਼ ਹੁੰਦੇ ਪਏ ਨੇ, ਉਹ ਪੋਲੀਟੀਕਲੀ ਐਕਟਿਵ ਹੁੰਦੇ ਪਏ ਨੇ, ਕਿਤੇ ਨਾ ਕਿਤੇ ਨਜ਼ਰ ਆਉਂਦਾ ਹੈ, ਲੋਕਾਂ ਨਾਲ ਗੱਲ ਕਰਦੇ ਪਏ ਨੇ, ਸੰਗਤ ਨਾਲ ਜੁੜਦੇ ਪਏ ਨੇ। ਇਹਦਾ ਭਵਿੱਖ ਜਿਹੜਾ ਉਹ ਮੁਖ਼ਤਲਿਫ ਕਿਸਮ ਦਾ ਹੋ ਸਕਦਾ ਹੈ। ਪਰ ਇਹਦੇ ਦਰਮਿਆਨ ਜੋ ਇੱਕ ਵੱਡਾ ਸਵਾਲ ਅਜੇ ਤੱਕ ਬਣਿਆ ਹੋਇਆ ਕਿ 7 ਮੈਂਬਰੀ ਕਮੇਟੀ ਜਿਹੜੀ 5 ਮੈਂਬਰੀ ਤੱਕ ਸੀਮਿਤ ਹੋ ਕੇ ਰਹਿ ਗਈ, ਉਹ 7 ਮੈਂਬਰੀ ਕਮੇਟੀ ਦਾ ਭਵਿੱਖ ਕੀ ਹੈ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਜਿੱਥੇ ਇਹ ਗੱਲ ਆਖੀ ਸੀ ਕਿ ਨੈਤਿਕਤਾ ਦੇ ਆਧਾਰ ਦੇ ਉੱਤੇ ਹੀ SGPC ਪ੍ਰਧਾਨ ਨੂੰ ਆਪਣਾ ਅਹੁਦਾ ਵਾਪਸ ਸਾਂਭਣਾ ਚਾਹੀਦਾ ਔਰ 7 ਮੈਂਬਰੀ ਕਮੇਟੀ ਵੀ ਕਾਰਜਸ਼ੀਲ ਕਰਨੀ ਚਾਹੀਦੀ ਹੈ, ਉਹ ਹੁਣ ਫੈਸਲਾ ਕਿੱਥੇ ਹੈ, ਉਹ ਬਿਆਨ ਕਿੱਥੇ ਸਟੈਂਡ ਕਰਦਾ ਹੈ, ਉਹ ਬਿਆਨ, ਉਸ ਬਿਆਨ ਦੀ ਇੰਟੈਂਸਿਟੀ ਕੀ ਹੈ? ਤਾਂ ਕਰਕੇ ਸ਼ਾਇਦ ਐ ਵਿਚਾਰਿਆ ਜਾ ਰਿਹਾ ਕਿ ਜਿਹੜੀ ਇਹ ਅਚਾਨਕ ਸੋਸ਼ਲ ਮੀਡੀਆ ਵਾਰ ਸ਼ੁਰੂ ਹੋ ਗਈ ਹੈ, ਪ੍ਰੈਸ ਸੱਦ ਕੇ ਜਿਹੜੀ ਇੱਕ ਦੂਸਰੇ ਦੇ ਨਾਲ ਟੀਕਾ ਟਿੱਪਣੀ ਕੀਤੀ ਜਾ ਰਹੀ ਹੈ, ਇਹ ਜੋ ਸ਼ੁਰੂ ਕਰ ਦਿੱਤਾ ਗਿਆ, ਇਹ ਕਿਤੇ ਨਾ ਕਿਤੇ ਇਹਦੀ ਆੜ ਦੇ ਵਿੱਚ ਜੋ ਅਸਲ ਸਵਾਲ ਨੇ ਉਹ ਲੁਕਦੇ ਦੱਬਦੇ ਨਜ਼ਰ ਆਉਣ ਲੱਗੇ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਹ ਸਮੇਂ ਤੇ ਮੁਨੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।